ਸਾਚਾ ਸਾਹਿਬ ਸਾਚ ਨਾਏ ਭਾਖਿਆ, ਉਸ ਦੀ ਬੋਲੀ ਭਾਉ ਪ੍ਰੇਮ ਹੈ। ਭਾਖਿਆ ਭਾਉ ਅਪਾਰ ਆਖੈ, ਅਸੀਂ ਰੋਜ਼ ਆਖਨੇ, ਸਾਰੇ ਜੀਵ ਆਖਨੇ, ਬੇਨਤੀਆਂ ਕਰਨੇ, ਮੰਗੈ ਮੰਗਨੇ ਖਾਂ ਤੇ ਨਾਲ ਕਹਿੰਦੇ ਦੇਹ ਦੇਹ, ਸਾਨੂੰ ਦਾਤ ਦਿਓ। ਪਰ ਯਾਦ ਰੱਖਿਓ, ਆਪਣਾ ਸਬਜੈਕਟ ਹੈ ਕਿਰਪਾ, ਨਦਰ, ਪ੍ਰਸਾਦ, ਗ੍ਰੇਸ, ਅਨੁਗ੍ਰਹਿ, ਜਿਹੜੇ ਸ਼ਬਦ ਆਪਾਂ ਵਰਤਨੇ ਖਾਂ। ਆਖੈ ਮੰਗੈ ਦੇਹ ਦੇ, ਦਾਤ ਕਰੇ ਦਾਤਾਰ। ਜਦੋਂ ਦਾਤਾਂ ਤੁਸੀਂ ਦੇ ਦਿੱਤੀਆਂ, ਫਿਰ ਕੇ ਅੱਗੇ ਰੱਖੀਏ। ਕਿਹੜੀ ਵਸਤੂ ਤੁਹਾਡੇ ਅੱਗੇ ਰੱਖੀਏ ਜੀ? ਮੰਗਣ ਵੀ ਤੁਹਾਡੇ ਤੋਂ ਆਏ, ਪਹਿਲਾਂ ਅਰਦਾਸ ਕਰਕੇ ਤੁਹਾਡੇ ਤੋਂ ਮੰਗਿਆ, ਤੇ ਜਿੱਦਣ ਮਿਲ ਗਿਆ ਉਦਣ ਮੈਂ ਤੁਹਾਡੇ ਕੋਲ ਆ ਕੇ ਕੀ ਦੇ ਕੇ ਕਹਾਂ ਵੀ ਤੇਰੀ ਗੋਲਕ ਵਿੱਚ ਤੇਰੇ ਘਰ 'ਚ ਭੇਟਾ ਕਰਨ ਆਇਆ। ਕਹਿਣ ਲੱਗੇ ਕਿੱਡੀ ਮੂਰਖਤਾ ਈ, ਪਹਿਲਾਂ ਮੰਗਦਾ ਰਿਹਾ, ਹੁਣ ਦਾਤਾ ਬਣ ਕੇ ਦੇਣ ਆ ਗਿਆ, ਕਿਹੜੀ ਚੀਜ਼ ਦਈਏ? ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਤੁਹਾਡੇ ਦਰਬਾਰ ਦੇ ਦਰਸ਼ਨ ਹੋ ਜਾਣ। ਮੋਹ ਕੇ ਬੋਲਣ ਬੋਲੀਐ, ਮੁਖ ਤੋਂ ਕੀ ਬੋਲ ਬੋਲਾਂ ਜਿਹਦੇ ਨਾਲ ਜੀ ਜਿੱਤ ਸੁਣ, ਜਿਹਨੂੰ ਸੁਣ ਕੇ, ਜਿੱਤ ਸੁਣ ਧਰੇ ਪਿਆਰ, ਸੁਣ ਕੇ ਤੁਸੀਂ ਮੁਹੱਬਤ ਕਰਨ ਲੱਗ ਪਓ। ਦੱਸੋ ਕਿਹੜੀ ਭੇਟਾ ਦਿਆਂ ਤੇ ਕਿਹੜੇ ਬੋਲ ਬੋਲਾਂ? ਗੁਰਮੁਖੋ, ਇਦੋਂ ਵੱਡਾ ਸਰਲ ਤਰੀਕਾ ਹੈ ਕੋਈ ਭਗਤੀ ਕਰਨ ਦੀ ਜੁਗਤ ਦੱਸਣ? ਆਪਾਂ ਪੁੱਛਣਾ ਵੀ ਜੁਗਤੀ, ਹੁਣ ਬੜੇ ਸਿੱਖਾਂ 'ਚ ਬੜੀਆਂ ਜੁਗਤੀਆਂ ਚੱਲਦੀਆਂ ਪਈਆਂ, ਸੱਚੀ ਖਿਮਾ ਕਰ ਦਿਓ, ਮੈਂ ਨਿੰਦਿਆ ਨਹੀਂ ਕਿਸੇ ਦੀ ਕਰਨੀ, ਸਾਰੇ ਚੰਗੇ ਨੇ ਜੀ, ਚੰਗੇ ਕਹਿਣਾ ਪੈਂਦਾ ਨਾ, ਕਿਉਂਕਿ ਜਦੋਂ ਧੜਾ ਬਣ ਜਾਂਦਾ ਫਿਰ ਧੜਾ ਇਹ ਸ਼ਕਤੀ ਦਾ ਰੂਪ ਧਾਰਨ ਕਰ ਜਾਂਦਾ। ਜਦੋਂ ਕਮਲਿਆਂ ਦੀ ਸ਼ਕਤੀ ਵੀ ਜ਼ਿਆਦਾ ਹੋਵੇ, ਚੰਗੇ ਬੰਦੇ ਨੂੰ ਕੁੱਟ ਵੀ ਦਿੰਦੇ ਹੁੰਦੇ ਆ, ਕਿਉਂਕਿ ਧੜੇ ਦਾ ਸੁਭਾਅ ਹੈ ਜੀ। ਹੁਣ ਕੋਈ ਜੁਗਤ ਕਿੱਥੇ ਦੱਸ ਰਿਹਾ, ਇੱਥੇ ਜਪੋ, ਕੋਈ ਇੱਥੇ ਦੱਸੋ। ਮੈਂ ਤਾਂ ਇੱਕੋ ਗੱਲ ਜਾਣਨਾ ਗੁਰਮੁਖੋ, ਭਾਈ ਸਾਹਿਬ ਉਸ ਦਿਨ ਗੱਲ ਕਰ ਰਹੇ ਸਨ, ਛੱਟਾ ਕਣਕ ਦਾ ਪੁੱਠਾ ਡਿੱਗ ਪਏ ਦਾਣਾ, ਸਿੱਧਾ ਡਿੱਗ ਪਏ ਦਾਣਾ, ਦਾਣੇ 'ਚ ਜੰਮਣ ਦੀ ਸਮਰੱਥਾ ਹੋਵੇ ਤੇ ਧਰਤੀ 'ਚ ਜਮਾਨ ਦੀ ਸਮਰੱਥਾ ਹੋਵੇ, ਦਾਣਾ ਪੁੱਠਾ ਵੀ ਜੰਮ ਪੈਂਦਾ ਹੁੰਦਾ। ਸ਼ਬਦ ਅੰਦਰੋਂ ਮੁਹੱਬਤ ਕਰੋ, ਭਾਵੇਂ ਵਾਹਿਗੁਰੂ ਪੁਕਾਰੋ, ਦੋ ਹਿੱਸਿਆਂ 'ਚ ਬੋਲੋ, ਤਿੰਨ 'ਚ। ਮੇਰੀ ਫਿਰ ਬੇਨਤੀ ਹੈ ਕਿ ਮੈਂ ਇੱਕ ਦਿਨ ਮਾਨਸੀ ਵੀ ਜਾਨੋ ਨਾਹੀ ਭਾਵੈ ਕਵਨ ਬਾਤਾ, ਇਹ ਸ਼ਬਦ ਦੇ ਅਰਥ ਕਰਨ ਵਾਲੇ ਨੇ ਜੀ। ਇਹ ਸਾਰੇ ਦਾ ਸਾਰਾ ਸ਼ਬਦ ਦੱਸਦਾ ਵੀ ਲੋਕ ਧਰਮ ਦੇ ਨਾਂ ਤੇ ਕੀ ਕਰਦੇ ਆ। ਗੁਰੂ ਸਾਹਿਬ ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ ਤੂੰ ਕਿਹੜੀ ਗੱਲ ਤੇ ਖੁਸ਼ ਹੋਣਾ ਹੈ। ਇੱਥੇ ਗਿਆਨੀ ਗਿਆਨ ਝਾੜੀ ਜਾਂਦਾ, ਧਿਆਨੀ ਧਿਆਨ ਝਾੜੀ ਜਾਂਦਾ, ਜੋਗੀ ਕਪਾਲ ਕਿਰਿਆ ਕਰੀ ਜਾਂਦਾ। ਕਹਿੰਦੇ ਮੈਨੂੰ ਕੋਈ ਨਹੀਂ ਪਤਾ ਤੂੰ ਕਿਵੇਂ ਖੁਸ਼ ਹੋਣਾ। ਪਰ ਮੇਰੀ ਫਿਰ ਬੇਨਤੀ, ਆਪਾਂ ਉੱਥੇ ਆਈਏ ਜੀ ਕਿ ਮਹਾਰਾਜ ਨੇ ਇੱਕ ਸਿੱਧਾ ਤਰੀਕਾ ਦੱਸਿਆ। ਕਹਿੰਦੇ ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਪਰ ਪ੍ਰਕਰਨ ਤੋਂ ਦੂਰ ਨਹੀਂ ਜਾਣਾ ਨਦਰ। ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਵਖਤਾ ਖੜਾਓ ਦਾ ਵੇਲਾ, ਖੜਾਓ ਦਾ ਅਰਥ ਪਿਛਲ ਪੈ ਰਾਤ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇੱਥੇ ਥੋੜੇ ਜਿਹੇ ਅਰਥ ਦਾਸ ਕਰਨ ਲੱਗਾ ਹੈ। ਇਹ ਬੰਦਾ ਕਹੇ ਜੀ ਮੈਂ ਕਰਮ ਕਰਨਾ, ਥੋੜਾ ਜਿਹਾ ਅਸੀਂ ਦੇਖਾਂਗੇ, ਮੈਂ ਕਰਮ ਕਰਨਾ। ਅੱਗੇ ਸਤਿਗੁਰਾਂ ਨੇ ਫਰਮਾਇਆ ਕਰਮੀ ਆਵੈ ਕਪੜਾ। ਮੈਂ ਅਰਜ਼ ਕੀਤੀ ਸੀ ਜੀ ਵਿਦਵਾਨ ਪੁਰਖਾਂ ਨੇ ਇੱਥੇ ਕੱਪੜੇ ਦਾ ਅਰਥ ਪ੍ਰੇਮ ਪਟੋਲਾ ਕੀਤਾ ਤੇ ਕਰਮੀ ਦਾ ਅਰਥ ਬਖਸ਼ਿਸ਼ ਕੀਤਾ, ਪਰ ਕੁਝ ਵਿਦਵਾਨਾਂ ਨੇ ਇਹਦੇ ਅਰਥ ਕੀਤੇ ਨੇ ਕਰਮੀ ਆਵੈ ਕੱਪੜਾ, ਕੱਪੜੇ ਦਾ ਅਰਥ ਕਾਇਆ ਰੂਪੀ ਕੱਪੜਾ। ਜੇ ਤੂੰ ਆਪਣੇ ਕਰਮਾਂ ਦਾ ਦਾਅਵਾ ਕਰਨਾ ਮੇਰੇ ਕਰਮ ਚੰਗੇ, ਕਰਮਾਂ ਕਰਕੇ ਦੁਬਾਰਾ ਇਹ ਸਰੀਰ ਮਿਲ ਸਕਦਾ, ਪਰ ਨਦਰ ਤੋਂ ਬਿਨਾ ਮੁਕਤੀ ਨਹੀਂ ਮਿਲਦੀ। ਕਰਮ ਨਾਲ ਫਿਰ ਸੁਣਿਓ, ਤੇਰਾ ਉਦਮ ਹੈ ਕਰਮ ਚੰਗੇ ਕੀਤੇ। ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ, ਨਦਰੀ ਮੋਖ ਦਵਾਰ। ਸੱਚ ਏਵੇ ਕਿਰਪਾ ਨਾਲ ਮੁਕਤੀ ਦਾ ਦਰ ਮਿਲਦਾ ਹੁੰਦਾ, ਕੇਵਲ ਕਰਮਾਂ ਨਾਲ ਨਹੀਂ। ਇਹ ਤੇ ਸਤਿਗੁਰਾਂ ਨੇ ਕਿਹਾ ਨਦਰ। ਇੱਥੇ ਥੋੜਾ ਜਿਹਾ ਹੋਰ ਦੇਖ ਲਈਏ ਵੀ ਇੱਕ ਪਾਸੇ ਅੰਮ੍ਰਿਤ ਵੇਲੇ ਕਿਹਾ, ਦੂਜੇ ਪਾਸੇ ਕਹਿ ਦਿੱਤਾ ਨਦਰੀ। ਜਨਮ ਸਾਖੀ ਚ ਇੱਕ ਬੋਲ ਹੈ ਕਿ ਚਾਨਣਵੀਂ ਚਾਨਣ ਚੰਦਰਮਾ ਸੀ ਰਾਤ, ਪੂਰਨਮਾਸ਼ੀ ਦਾ ਚੰਦਰਮਾ, ਚੰਦ ਆਪਣੀ ਸ਼ੀਤਲਤਾ ਬਖੇਰ ਰਿਹਾ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਸਾਹਿਬ ਜੀ ਪਾਕ ਪੱਟਨ ਪਹੁੰਚੇ ਹੋਏ ਆ। ਬਾਰ-ਬਾਰ ਹਜ਼ੂਰ ਨੇ ਸਥਾਨ ਕੀਤਾ ਤੇ ਅੰਮ੍ਰਿਤ ਵੇਲੇ ਬਾਬਾ ਫਰੀਦ ਸਾਹਿਬ ਜੀ ਦੇ ਅਸਥਾਨ ਤੋਂ ਇੱਕ ਮੁਰੀਦ ਨਿਕਲਦਾ। ਇੱਕ ਮੈਂ ਉਸ ਦਿਨ ਪਹਿਲੇ ਦਿਨ ਵੀ ਕਿਹਾ ਸੀ, ਬਾਬਾ ਫਰੀਦ ਸਾਹਿਬ ਗੁਰੂ ਨਾਨਕ ਸਾਹਿਬ ਜੀ ਤੋਂ ਤਕਰੀਬਨ 297 ਸਾਲ ਪਹਿਲਾਂ ਹੋ ਚੁੱਕੇ ਆ, 96 ਸਾਲ, ਪਰ ਉਹਨਾਂ ਦੀ ਥਾਂ ਤੇ ਸਨ। ਉਹ ਮੁਰੀਦ ਨਿਕਲਦਾ, ਉੱਚੀ ਆਵਾਜ਼ ਵਿੱਚ ਇਹ ਗਾ ਰਿਹਾ ਹੈ, ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੈ ਨਾ ਭਾਉ। ਕਥੂਰੀ ਦਾ ਅਰਥ ਹੈ ਕਸਤੂਰੀ, ਕਿ ਰਾਤ ਨੂੰ ਕਸਤੂਰੀ ਵੰਡੀ ਜਾਂਦੀ ਹੈ ਸੁੱਤੇ ਬੰਦਿਆਂ ਨੂੰ। ਭਾਉ ਦਾ ਇੱਥੇ ਲਫ਼ਜ਼ੀ ਅਰਥ ਹੈ ਹਿੱਸਾ, ਜਿਹੜੇ ਸੁੱਤੇ ਰਹਿ ਗਏ ਉਹਨਾਂ ਨੂੰ ਕਸਤੂਰੀ ਦੀ ਵੰਡ ਵਿੱਚੋਂ ਹਿੱਸਾ ਨਹੀਂ ਮਿਲਣਾ। ਬੈਲਾਖਰੀ ਅਰਥ ਕਰ ਰਹੇ, ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੈ ਨਾ ਭਾਉ। ਭਾਉ ਮੀਨਸ ਹਿੱਸਾ, ਜਦੋਂ ਵੰਡਿਆ ਨਹੀਂ ਮਿਲਣਾ। ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੇ ਨਾ ਭਾਉ, ਜਿਨ੍ਹਾਂ ਨੈਣ ਨੀਂਦਰ ਆਵਲੇ, ਜਿਨ੍ਹਾਂ ਦੀਆਂ ਅੱਖਾਂ ਨੂੰ ਨੇਸਤੀ ਆ ਗਈ, ਨੀਂਦ ਆ ਗਈ, ਤਿੰਨਾਂ ਮਿਲਣ ਕੁਆਓ। ਕੁਆਓ ਦਾ ਅਰਥ ਕਿਵੇਂ, ਜਿਹੜੇ ਰਾਤ ਨੂੰ ਸੁੱਤੇ ਰਹਿ ਗਏ ਉਹਨਾਂ ਨੂੰ ਕੁਛ ਹਿੱਸਾ ਨਹੀਂ ਮਿਲਣਾ। ਸਤਿਗੁਰੂ ਹੱਸ ਪਏ। ਮਰਦਾਨਾ ਕਹਿੰਦਾ ਬਾਬਾ ਜੀ ਇਹ ਕੀ? ਕਹਿਣ ਲੱਗੇ ਧਿਆਨ ਨਾਲ ਸੁਣ ਕੀ ਕਹਿ ਰਹੇ ਨੇ। ਉਹਨੇ ਫਿਰ ਰਿਪੀਟ ਕੀਤਾ ਉਹ ਮੁਰੀਦ ਨੇ, ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੈ ਨਾ ਭਾਉ, ਜਿਨ੍ਹਾਂ ਨੈਣ ਨੀਂਦਰ ਆਵਲੇ ਤਿੰਨਾਂ ਮਿਲਣ ਕੁਆਓ। ਨਾਲ ਹੀ ਉਹਨੇ ਦੂਜਾ ਸ਼ਲੋਕ ਕਹਿ ਦਿੱਤਾ। ਉਹ ਸ਼ਲੋਕ ਸੀ, ਪਹਿਲੇ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ, ਕਿਉਂਕਿ ਉਹ ਮੁਰੀਦ ਅੰਮ੍ਰਿਤ ਵੇਲੇ ਉੱਠਿਆ ਹੋਇਆ ਸੀ ਤੇ ਬਾਬਾ ਫਰੀਦ ਸਾਹਿਬ ਜੀ ਦੇ ਜਿਹੜੇ ਬਚਨ ਨੇ ਉਹਨਾਂ ਨੂੰ ਪੜ੍ਹ ਰਿਹਾ ਸੀ ਕਿ ਪਹਿਲੇ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ। ਤੇ ਆਪ ਸਾਰੇ ਜਾਣਦੇ ਹੋ ਕਿ ਰਾਤ ਦਾ ਪਹਿਲਾ ਪਹਿਰ ਆਪਾਂ ਜਦੋਂ ਸੌਣ ਲੱਗਨੇ ਆ ਰਾਤ ਨੂੰ, ਕਿਉਂ ਕਹਿੰਦੇ ਆ ਵੀ ਗੁਰੂ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ ਵੀ ਸੋਹਿਲਾ ਸਾਹਿਬ ਉਦੋਂ ਪੜ੍ਹਨਾ ਜਦੋਂ ਨੀਂਦ ਤੈਨੂੰ ਪੂਰੀ ਸੱਟਣ ਲੱਗ ਪਏ। ਉੱਥੇ ਰਹਿਤ ਮਰਿਆਦਾ ਲਿਖਿਆ ਸੌਂਦਿਆਂ ਪੜ੍ਹਨਾ ਹੈ। ਹੁਣ ਕਈ ਬੰਦੇ ਪੜ੍ਹ ਕੇ ਫਿਰ ਗੱਲਾਂ ਕਰਨ ਲੱਗ ਪੈਂਦੇ, ਕਈ ਜਿਹੜੇ ਨੇ ਗੁਰਦੁਆਰੇ ਵਾਲੇ ਸੋਹਿਲਾ ਸਾਹਿਬ ਨਾਲ ਹੀ ਸਾਰ ਲੈਂਦੇ ਆ, ਕੀਰਤਨ ਸੋਹਲਾ ਸੋਣਾ ਹੈ ਉੱਥੇ। ਇਹਦਾ ਮਤਲਬ ਹੈ ਕੋਈ ਸੌਣ ਲੱਗਿਆ, ਕਿਉਂਕਿ ਜਦੋਂ ਅਸੀਂ ਸੌਣ ਲੱਗੇ ਹਾਂ ਉਦੋਂ ਸਬ ਕੌਂਸ਼ੀਅਸ ਮਾਈਂਡ ਜਿਹੜਾ ਹੈ ਉਹਨੇ ਹੁਣ ਕੰਮ ਸ਼ੁਰੂ ਕਰਨਾ ਹੈ। ਕੌਂਸ਼ੀਅਸ ਮਾਈਂਡ ਜਿਹੜਾ ਹੈ ਉਹ ਬਾਣੀ ਪੜ੍ਹ ਰਿਹਾ ਹੈ। ਜਦੋਂ ਪੜ੍ਹਦਿਆਂ ਪੜ੍ਹਦਿਆਂ ਬੰਦੇ ਦੀ ਅੱਖ ਲੱਗ ਜਾਏ, ਸਮਾਪਤ ਹੋ ਜਾਏ, ਆਪ ਜੀ ਦੇਖਿਓ ਸਬ ਕੌਂਸ਼ੀਅਸ ਮਾਈਂਡ ਵਿੱਚ ਰਾਤ ਇੰਟਰਨਲ ਸ਼ਬਦ ਆਪਣੇ ਆਪ ਹੀ ਕੰਮ ਕਰੀ ਜਾਂਦਾ ਹੈ। ਫਿਰ ਬੇਨਤੀ ਹੈ ਇਹਨੂੰ ਜਿਹੜੇ ਕਰਦੇ ਨੇ ਤਜਰਬਾ ਉਹਨਾਂ ਵਾਸਤੇ ਬੜਾ ਸੌਖਾ ਹੈ ਜੀ। ਰਾਤ ਨੂੰ ਸੌਣ ਲੱਗਿਆਂ ਅਸੀਂ ਜਦੋਂ ਸ਼ਬਦ ਪੜ੍ਹ ਕੇ ਸੌਂਦੇ ਹਾਂ, ਕੋਈ ਚੀਜ਼ ਆਪਾਂ 2-4 ਮਿੰਟ ਬੋਲ ਕੇ ਸੁੱਤੇ ਵਾਹਿਗੁਰੂ ਵਾਹਿਗੁਰੂ, ਪਰ ਗੁਰਮੁਖੋ 2-4 ਮਿੰਟ ਬਾਅਦ ਜ਼ਬਾਨ ਬੰਦ ਹੋ ਗਈ। ਜੇ ਸੁਚੇਤ ਮਨ ਨੇ ਧਿਆਨ ਨਾਲ ਪੜ੍ਹਿਆ, ਅਚੇਤ ਮਨ ਵੀ ਸ਼ਬਦ ਚਲਾ ਗਿਆ। ਸਾਰੀ ਰਾਤ ਇੰਟਰਨਲ ਨਾ ਵੀ ਸਮਝ ਪਏ, ਸ਼ਬਦ ਆਪਣਾ ਕੰਮ ਕਰੀ ਜਾਂਦਾ ਹੈ। ਜਦੋਂ ਸਵੇਰੇ ਬੰਦਾ ਉੱਠਦਾ ਹੈ, ਰਾਤ ਦਾ ਫੁੱਲ ਬਣਿਆ ਸਵੇਰੇ ਮਿੱਠਾ ਫਲ ਬਣ ਜਾਂਦਾ। ਉੱਥੇ ਬਾਬਾ ਜੀ ਨੇ ਦੂਜਾ ਸ਼ਬਦ ਪੜ੍ਹਿਆ ਉਸ ਮੁਰੀਦ ਨੇ ਕਿ ਪਹਿਲੇ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋਂ ਦਾਤ। ਜਿਹੜੇ ਜਾਗਦੇ ਨੇ ਉਹਨਾਂ ਨੂੰ ਦਾਤਾਂ ਮਿਲਦੀਆਂ ਨੇ, ਜਿਹੜੇ ਜਾਗਦੇ ਨੇ ਉਹ ਪ੍ਰਮਾਤਮਾ ਦੇ ਨਾਮ ਦੀ ਕਥੂਰੀ ਲੈਂਦੇ ਆ। ਮਹਾਰਾਜ ਫਿਰ ਮੁਸਕਰਾ ਪਏ, ਕਹਿਣ ਲੱਗੇ ਭਾਈ ਮਰਦਾਨਾ ਜੀ ਕਿਉਂ ਮੁਸਕਰਾਏ ਸਤਿਗੁਰੂ ਸਾਹਿਬ ਨੇ ਫਰਮਾਇਆ ਮਰਦਾਨਿਆਂ ਕਦੀ ਆਪਣੇ ਉਦਮ ਨਾਲ ਦਾਤਾਂ ਮਿਲੀਆਂ ਨੇ? ਕਦੀ ਆਪਣੀ ਮੁਸ਼ੱਕਤ ਨਾਲ ਦਾਤਾਂ ਮਿਲੀਆਂ ਨੇ? ਮਹਾਰਾਜ ਬਾਬਾ ਜੀ ਤਾਂ ਕਹਿ ਰਹੇ ਨੇ ਜੋ ਜਗਨ ਲਹਨ ਸੇ ਸਾਈਂ ਕੰਨੋਂ ਦਾਤ। ਮੇਰੇ ਕਿਰਪਾਲੂ ਸਤਿਗੁਰੂ ਨੇ ਆਪਣੇ ਤੋਂ 275 ਸਾਲ ਪਹਿਲਾਂ ਜਿਹੜਾ ਸ਼ਲੋਕ ਉਚਾਰਨ ਕੀਤਾ ਸੀ ਉਹਦੀ ਰੂਹਾਨੀਅਤ ਵਿਆਖਿਆ ਬੜੀ ਵੱਖਰੀ ਕਰ ਦਿੱਤੀ। ਉੱਥੇ ਫਿਰ ਸਤਿਗੁਰਾਂ ਨੇ ਕਿਹਾ ਮਰਦਾਨਿਆਂ ਸੱਚ ਇਹ ਵੀ ਉਹਨਾਂ ਲਿਖ ਦਿੱਤਾ ਹੈ, ਜੋ ਜਗਨ ਲਹਨ ਸੇ ਸਾਈਂ ਕੰਨੋਂ ਦਾਤ। ਦਾਤ ਕਦੀ ਦਾਅਵਿਆਂ ਨਾਲ ਮਿਲਦੀ, ਦਾਤ ਤਾਂ ਦਾਤੇ ਦੀ ਮਰਜ਼ੀ ਨਾਲ ਮਿਲਦੀ ਏ। ਇੱਥੇ ਜਾਗਣ ਵਾਲੇ ਨਿੰਦੀ ਕਰੀ ਜਾਂਦੇ ਆ, ਸੁੱਤਿਆਂ ਨੂੰ ਉਠਾ ਕੇ ਦਾਤਾਂ ਦੇ ਦਿੰਦਾ। ਉੱਥੇ ਸਤਿਗੁਰਾਂ ਨੇ ਸ਼ਲੋਕ ਕਿਹਾ ਦਾਤੀ ਸਾਹਿਬ ਸੰਧੀਆਂ। ਮੈਂ ਫਿਰ ਉੱਤੇ ਆਉਣ ਲੱਗਾ, ਦਾਤ ਧੱਕੇ ਨਾਲ ਮਿਲ ਸਕ। ਪਿਰਥੀਆ ਸਾਰੀ ਜ਼ਿੰਦਗੀ ਜ਼ੋਰ ਮਾਰਦਾ ਮਰ ਗਿਆ ਜੀ। ਸੁਲੀ ਕੋਲ ਹੋ ਗਿਆ, ਸੁਲਭੀ ਕੋਲ ਹੋ ਗਿਆ, ਜਹਾਂਗੀਰ ਕੋਲ ਹੋ ਗਿਆ। ਗੁਰਮੁਖੋ ਦੇ ਪੁੱਤਰ ਨੇ ਗੁਰੂ ਗ੍ਰੰਥ ਸਾਹਿਬ ਤੋਂ ਪਹਿਲਾਂ ਕਿਤਾਬ ਬਣਾ ਦਿੱਤੀ, ਉਹਨੇ ਹਰਿਮੰਦਰ ਦੇ ਮੁਕਾਬਲੇ ਖੇਰੀ ਦੁੱਖ ਭੰਜਨ ਬਣਾ ਦਿੱਤਾ, ਸਰੋਵਰ ਬਣਾ ਦਿੱਤਾ, ਪੂਰਾ ਜ਼ੋਰ ਲਾਇਆ। ਪਰ ਜਿਹੜੀ ਦਾਤ ਗੁਰੂ ਅਰਜਨ ਦੇਵ ਕੋਲੇ ਕਦੀ ਸਰਕਾਰਾਂ ਦਾਤ ਦਵਾ ਸਕਦੀਆਂ ਨੇ?
ਯਾਦ ਰੱਖੋ, ਨਾ ਕਦੀ ਸਰਕਾਰਾਂ ਰੂਹਾਨੀਅਤ ਬੰਦੇ ਪੈਦਾ ਕਰ ਸਕਦੀਆਂ ਨੇ। ਹਾਂ, ਰੂਹਾਨੀਅਤ ਬੰਦੇ ਥੋੜ੍ਹੇ ਬਹੁਤੇ ਮਸ਼ਹੂਰ ਹੋਣ, ਵਰਤ ਜ਼ਰੂਰ ਸਕਦੀਆਂ, ਪਰ ਸਰਕਾਰ ਕਦੀ ਕਿਸੇ ਨੂੰ ਗੁਰੂ ਨਹੀਂ ਬਣਾ ਸਕਦੀ। ਇਹ ਰੱਬੀ ਦਾਤ ਹੈ ਜੀ। ਉੱਥੇ ਸਤਿਗੁਰਾਂ ਨੇ ਫਰਮਾਇਆ, ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾ ਲਹਿਣ ਇਕਨਾ। ਉੱਥੇ ਪਾਠ ਦੋ ਵਾਰੀ ਆਉਂਦਾ ਜੀ, ਇਕਨਾ ਸੁੱਤਿਆਂ ਦੇ ਉਠਾਲ, ਇਕਨਾ ਸੁੱਤਿਆਂ ਨੂੰ ਦਾਤ ਮਿਲ ਜਾਂਦੀ। ਫਿਰ ਆਪਾਂ ਉਸ ਤੇ ਆਈਏ, ਕਰਮੀ ਆਵੇ ਕਪੜਾ ਕਿਰਪਾ ਨਦਰੀ ਮੋਖ ਦੁਆਰ। ਹੁਣ ਇਸ ਤੋਂ ਅਗਲਾ ਇੱਕ ਪੌੜੀ ਹੋਰ ਪੜੋ ਜੀ। ਮੈਂ ਤਿੰਨ ਚਾਰ ਪੌੜੀਆਂ ਅਰਜ਼ ਕਰਨੀਆਂ ਨੇ ਜੀ ਨਦਰ ਤੇ, ਕਿਉਂਕਿ ਪਾਠ ਤੁਸੀਂ ਜਦੋਂ ਨਾਲ ਬੋਲਦੇ ਹੋ ਹੋਰ ਸ਼ਲੋਕ ਨੂੰ ਸਮਝਣਾ ਸੌਖਾ ਹੋ ਜਾਂਦਾ। ਇੱਕ ਬਚਨ ਹੈ, ਵੱਡਾ ਸਾਹਿਬ ਉੱਚਾ ਥਾਂ। ਪਰਮਾਤਮਾ ਸਾਹਿਬ ਸਭ ਤੋਂ ਵੱਡਾ ਹੈ, ਉਸ ਦਾ ਥਾਂ ਜਿਹੜਾ ਉਹ ਵੀ ਬਹੁਤ ਉੱਚਾ ਹੈ। ਵੱਡਾ ਸਾਹਿਬ ਉੱਚਾ ਥਾਂ, ਉੱਚੇ ਉੱਪਰ ਉੱਚੇ ਤੋਂ ਨਾਮ ਉਹਦਾ ਉੱਚਾ ਹੈ ਜੀ। ਉਸ ਦੇ ਨਾਮ ਦੇ ਬਰਾਬਰ ਤੇ ਕੁਝ ਵੀ ਨਹੀਂ। ਪੁਰਾਣਿਕ ਸਾਖੀਆਂ ਬੜੀਆਂ ਮਿਲਦੀਆਂ ਜਿਹੜੀਆਂ ਅੱਜ ਹਾਜ਼ਮਾ ਕਮਜ਼ੋਰ ਹੋ ਕੇ ਸੁਣਾਈਆਂ ਵੀ ਨਹੀਂ ਜਾਂਦੀਆਂ ਤੇ ਸੁਣਨ ਨੂੰ ਵੀ ਕੋਈ ਰਾਜੀ ਨਹੀਂ। ਕਿਸੇ ਨੇ ਪੁੱਛਿਆ ਸੀ ਵੀ ਤੁਲਸੀ ਨੂੰ ਵੀ ਰਾਮ ਕਾ ਨਾਮ ਵੱਡਾ, ਇੰਨੇ ਪੈਸੇ, ਉਹਨੇ ਕਹਿੰਦੇ ਸਿਰਫ ਪੱਤੇ ਤੇ ਰਾਮ ਲਿਖ ਦਿੱਤਾ ਤੇ ਜਿੰਨਾ ਮਰਜ਼ੀ ਖਜ਼ਾਨਾ ਸ਼ਾਹੂਕਾਰ ਪਾਈ ਗਿਆ, ਉਹ ਰਾਮ ਵਾਲਾ ਪੱਲੜਾ ਜਿਹੜਾ ਉਹ ਚੁੱਕਿਆ ਹੀ ਨਹੀਂ ਜਾ ਸਕਿਆ। ਪਰ ਇਹ ਪੁਰਾਣੀਆਂ ਕਹਾਣੀਆਂ ਹੁੰਦੀਆਂ ਸਨ। ਇਹ ਤੇ ਸਤਿਗੁਰਾਂ ਨੇ ਕਿਹਾ, ਸੱਚ ਵੇਖੋ, ਵੱਡਾ ਸਾਹਿਬ ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਉ, ਇਹ ਵੱਡ ਉੱਚਾ ਹੋਵੇ ਕੋਏ, ਇੰਨਾ ਵੱਡਾ ਕੋਈ ਹੋਵੇ ਨਾਮ ਜਪ ਜਪ ਕੇ, ਤਿਸ ਉੱਚੇ ਕੋ ਜਾਣੈ ਸੋਏ, ਜੇਵਡ ਆਪ ਜਾਣੈ ਆਪ ਆਪ। ਬੜੀ ਬਖਸ਼ਿਸ਼ ਕੀਤੀ ਜੀ। ਇੱਕ ਪਾਸੇ ਫਰਮਾਇਓ ਨੇ ਐਡਾ ਵੱਡਾ ਕੋਈ ਉੱਚਾ ਹੋਵੇਗਾ ਤਾਂ ਜਾਣੇਗਾ, ਨਾਲ ਫਿਰ ਇੱਕੋ ਦਮ ਹਉਮੈ ਦਾ ਖਿੱਚ ਕੇ ਰੱਖ ਦਿੱਤੀ, ਨਹੀਂ, ਜੋ ਕੁਝ ਉਹ ਜਾਣਦਾ ਉਹ ਜਾਣਦਾ, ਦੂਜੇ ਨੇ ਕੀ ਜਾਣਨਾ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਫਿਰ ਨਾਲ ਬਖਸ਼ਿਸ਼ ਕੀਤੀ, ਜੇਵਡ ਆਪ ਜਾਣੈ ਆਪ ਆਪ। ਤੇ ਸੱਚੇ ਪਾਤਸ਼ਾਹ ਆਪ ਹੀ ਕਹਿ ਰਹੇ ਹੋ ਕਿ ਨਾਮ ਬਹੁਤ ਉੱਚਾ। ਕਹਿਣ ਲੱਗੇ ਅਗਲੀ ਤੁਕ ਚੇਤੇ ਰੱਖੀ, ਨਾਨਕ ਨਦਰੀ ਕਰਮੀ ਦਾਤ। ਇਹ ਵੱਡੇ ਹੋਣੇ ਉਦਮ ਨਾਲ ਨਹੀਂ, ਇਹ ਉਹਦੀ ਨਦਰ ਨਾਲ ਹੁੰਦਾ ਹੈ। ਦੂਜਾ ਸ਼ਬਦ ਵਰਤਿਆ, ਉਹਦੀ ਕਰਮ ਬਖਸ਼ਿਸ਼ ਨਾਲ ਹੁੰਦਾ ਹੈ। ਤੀਸਰਾ ਸ਼ਬਦ ਵਰਤਿਆ, ਆਪ ਕਮਾਈਆਂ ਕਰਕੇ ਨਹੀਂ, ਉਹਦੀ ਦਾਤ ਮਿਲੇ ਤਾਂ ਵੱਡਾ ਕੋਈ ਹੁੰਦਾ। ਫਿਰ ਦੇਖੋ ਇਹਨਾਂ ਸ਼ਬਦ ਕਹਿ ਦਿੱਤਾ। ਇੱਕ ਬਚਨ ਹੋਰ ਜੀ, ਖਾਸ ਕਰਕੇ ਤਿੰਨ ਚਾਰ ਮੈਂ ਅਰਜ਼ ਕਰਨੀਆਂ ਨੇ ਕਿ ਨਦਰ, ਕਰਮ, ਬਖਸ਼ਿਸ਼। ਅੱਜ ਸਤਿਗੁਰੂ ਕਹਿੰਦੇ ਕੋਈ ਸਮਰੱਥਾ ਨਹੀਂ, ਸਿਰਫ ਤੁਹਾਡੀ ਕਿਰਪਾ ਹੈ। ਇੱਕ ਪੌੜੀ, ਇੱਕ ਦੂ ਜੀਵ ਹੋ ਲੱਖ ਹੋ ਹੈ, ਇੱਕ ਜੀਵ ਤੋਂ ਲੱਖ ਜੀਵ ਹੋ ਜਾਏ, ਲੱਖ ਹੋਵੇ ਲੱਖ ਵੀਸ, 1 ਲੱਖ ਨੂੰ ਫਿਰ ਅੱਗੇ ਗੁਣਾ ਕਰ ਦਿਓ 20 ਲੱਖ ਹੋ ਜਾਏ।
ਇੱਕ ਜੀਵ ਤੋਂ ਲੱਖ ਜੀਵ, ਲੱਖ ਤੋਂ 20 ਲੱਖ, ਤੇ ਜਿਹੜੀ 20 ਲੱਖ ਬਣ ਗਈ ਏ, ਉਸ 20 ਲੱਖ ਵਿੱਚੋਂ ਇੱਕ ਜੀਵ ਲੱਖ ਲੱਖ ਵਾਰੀ ਬੋਲੇ ਵਾਹਿਗੁਰੂ, ਇੰਨਾ ਜਪ ਕਰੇ। ਇੱਕ ਦੋ ਜੀਵੋ ਲੱਖ ਹੋਵੈ, ਲੱਖ ਹੋਵੈ ਲਖਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਇਹ ਕਿੰਨਾ ਜਾਪ ਹੋ ਗਿਆ ਜੀ। ਮੈਨੂੰ ਪਤਾ ਆਧੁਨਿਕ ਵਿਦਵਾਨਾਂ ਨੇ ਇਹਦੇ ਅਰਥ ਕਰਦਿਆਂ ਇਹ ਕਹਿ ਦਿੱਤਾ ਹੈ, ਜੇ ਇੰਨਾ ਵੀ ਕੋਈ ਜਾਪ ਕਰ ਲੈ ਤੇ ਰੱਬ ਨਹੀਂ ਮਿਲ ਸਕਦਾ। ਪਰ ਜਪਣ ਵਾਲਿਆਂ ਨੇ ਕਿਹਾ ਵੀ ਇੰਨਾ ਜਾਪ ਹੋਵੇ ਤੇ ਬੰਦਾ ਮਿਲ ਸਕਦਾ ਹੈ, ਇਹਨੂੰ ਬੋਲਣ 'ਚ ਨਹੀਂ ਲੈ ਸਕਦੇ। ਆਤਮ ਉਪਦੇਸ਼ ਭੇਦ ਸੰਯਮ ਕੋ ਜਾਪ ਸੋ ਜਪਾ ਜਾਪੈ, ਅਜਪਾ ਜਾਪ ਬਿਨਾਂ ਜਪਣ ਤੋਂ ਵੀ ਚੱਲੇ। ਜਿਹਨੂੰ ਗੁਰਮੁਖ ਰੋਮ ਰੋਮ ਹਰ ਧਿਆਵੈ, ਉਹ ਇਸ ਪੌੜੀ ਦੀ ਵਿਆਖਿਆ ਹੈ। ਇਕ ਦੋ ਜੀਵੋ ਲੱਖ ਹੋਵੈ, ਲੱਖ ਹੋਵੈ ਲਖਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਏਤ ਰਾਹ ਪਤ ਪਵੜੀਆਂ ਚੜੀਐ ਹੋਏ 21, ਇੱਕ ਮਿਕ ਹੋ ਗਿਆ, ਅਭੇਦ ਹੋ ਗਿਆ। ਏਤ ਰਾਹ, ਏਤ ਰਾਹ ਪਤ ਪਵੜੀਆਂ, ਪਿਆਰਿਓ ਫਿਰ ਬੇਨਤੀ ਹੈ, ਏਤ ਰਾਹ ਪਤ ਪਵੜੀਆਂ ਚੜੀਐ ਹੋਏ 21, ਸੁਣ ਗੱਲਾਂ। ਹੁਣ ਇੱਕ ਪਾਸੇ ਇੰਨੀ ਬੰਦਗੀ ਕਰਨ ਵਾਲੇ ਨੇ, ਬੜਾ ਪਿਆਰਾ ਬਚਨ ਗੁਰੂ ਜੀ ਨੇ ਕਿਹਾ, ਫਿਰ ਪੜ੍ਹ ਲੈਨੇ। ਇੱਕ ਦੋ ਜੀਵੋ ਲੱਖ ਹੋਵੈ, ਲੱਖ ਹੋਵੈ ਲਖਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਏਤ ਰਾਹ ਪਤ ਪਵੜੀਆਂ ਚੜੀਐ ਹੋਏ 21, ਸੁਣ ਗੱਲਾਂ ਆਕਾਸ਼ ਕੀ। ਹੁਣ ਬੰਦਗੀ ਕਰਨ ਵਾਲੇ ਨੇ ਬੰਦਗੀ ਕੀਤੀ, ਕੀਟਾਂ ਆਈ ਰੀਸ। ਇੱਥੇ ਕੀਟਾਂ ਦੇ ਉੱਤੇ ਕੀੜੀ, ਜਿਹੜੇ ਉੱਤੇ ਪਹੁੰਚ ਚੁੱਕੇ ਨੇ ਉਹਨਾਂ ਬਾਰੇ ਦੇਖਿਆ ਵੀ ਇਸ ਤਰ੍ਹਾਂ ਬਹਿੰਦੇ ਨੇ, ਇਸ ਤਰ੍ਹਾਂ ਬੋਲਦੇ ਨੇ। ਨਿਕੰਮਿਆਂ ਨੇ ਜਾਪ ਤਾਂ ਕੀਤਾ ਕੋਈ ਨਹੀਂ, ਬਾਹਰ ਮੁਖੀ ਉਹਨਾਂ ਦੀ ਰੀਸ ਕਰਨ ਲੱਗ ਪਏ, ਨਾਲ ਫਿਰ ਉਸ ਤਰ੍ਹਾਂ ਬੋਲਣ ਵੀ ਲੱਗ ਪਏ, ਅਨੁਭਵ ਇਹ ਹੈ ਜੀ, ਬ੍ਰਹਮ ਇਹ ਹੈ ਜੀ। ਗੁਰੂ ਸਾਹਿਬ ਕਹਿੰਦੇ ਵੇਖੋ ਇਹ ਕੀੜੇ ਉਹਨਾਂ ਦੀ ਰੀਸ ਕਰਦੇ ਪਏ ਨੇ ਜਿਹੜੇ ਸਿਖਰ ਤੇ ਪਹੁੰਚ ਚੁੱਕੇ ਆ। ਇਹਦੇ ਅਰਥ ਇਹ ਵੀ ਕੀਤੇ ਆ ਵੀ ਉਹਨਾਂ ਦਾ ਜੀਵਨ ਵੇਖ ਕੇ ਰੀਸ ਕਰਨ ਲੱਗ ਪਏ। ਬੇਨਤੀ ਹੈ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ, ਕੂੜਿਆਂ ਨੂੰ ਰੀਸ ਆ ਗਈ। ਨਾਲੇ ਬੇਨਤੀ ਹੈ ਜੀ, ਸਪਿਰਚੁਅਲ ਜੀਵਨ ਨੂੰ ਕਿੰਨਾ ਕੁ ਲਿਖ ਸਕਦਾ ਹੈ? ਕੋਈ ਬੋਲ ਸਕਦਾ ਹੈ? ਅਸੀਂ ਤਾਂ ਸਿਰਫ ਸਾਖੀਆਂ ਬੋਲਨੇ ਆ ਨਾ ਵੀ ਇੰਨੇ ਵਜੇ ਗੁਰਮੁਖ ਉੱਠਦੇ ਸਨ। ਜਦੋਂ ਗੁਰੂ ਸਾਹਿਬ ਦੀ ਵੀ ਦਿਨ ਚਰਿਆ ਦਾ ਜ਼ਿਕਰ ਵਿਦਵਾਨ ਕਰਦੇ ਆ, ਉਹ ਦੱਸਦੇ ਆ, ਇੰਨੇ ਵਜੇ ਉੱਠਦੇ ਸਨ ਜੀ, ਇਸ਼ਨਾਨ ਕਰਦੇ ਸਨ ਜੀ, ਇਸ ਤਰ੍ਹਾਂ ਬਚਨ ਕਰਦੇ ਸਨ ਜੀ। ਪਰ ਗੁਰਮੁਖੋ, ਜਿਹੜਾ ਆਪਣੇ ਅੰਦਰ ਨਾਲ ਰੋਜ਼ ਯੁੱਧ ਕਰਦਾ ਪਿਆ, ਅੰਦਰ ਦੀ ਅਵਸਥਾ ਨੂੰ ਜਾਂ ਕਮਾਈ ਵਾਲਾ ਜਾਣਦਾ ਤੇ ਜਾਂ ਉਹਦਾ ਗੁਰੂ ਜਾਣਦਾ। ਇਸੇ ਕਰਕੇ ਗੁਰੂ ਜੀ ਨੇ ਕਿਹਾ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਏ। ਪਰ ਉਹ ਗੱਲਾਂ ਨੂੰ ਸੁਣ ਕੇ ਰੀਸ ਕਰਨ ਲੱਗ ਪਏ ਨੇ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਸੱਚੇ ਪਾਤਸ਼ਾਹ ਜੀ, ਜਿਹੜਾ ਆਪ ਜੀ ਕਹਿ ਰਹੇ ਹੋ ਲੱਖ 20 ਲੱਖ 20 ਲੱਖ ਚ ਲੱਖ ਲੱਖ ਵਾਰੀ ਵਾਹਿਗੁਰੂ ਬੋਲੇ, ਇਹ ਕਮਾਈ ਨਾਲ ਹੁੰਦਾ ਹੈ? ਕਹਿਣ ਲੱਗੇ ਨਾ ਨਾ, ਇਹ ਨਦਰ ਨਾਲ ਹੁੰਦਾ ਹੈ।
ਦੇਖੋ ਕਿੱਡਾ ਵੱਡਾ ਬੋਲ ਹੈ ਜੀ ਇਹ, ਆਪਣੇ ਆਪ ਨਹੀਂ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ, ਨਾਨਕ ਨਦਰੀ ਪਾਈਐ। ਉਹ ਨਦਰ ਨਾਲ। ਤੇ ਜਿਹੜਾ ਮਹਾਰਾਜ ਰੀਸ ਕਰਦਾ, ਕਹਿੰਦੇ ਕੂੜਾ ਕੂੜੀ ਠੀਸ, ਝੂਠਾ ਬੰਦਾ ਝੂਠੀਆਂ ਗੱਪਾਂ ਬੋਲ ਰਿਹਾ ਹੈ, ਕਿਉਂਕਿ ਆਪਣੇ ਉਦਮ ਨਾਲ ਨਹੀਂ ਪਾਇਆ ਜਾਂਦਾ, ਸਿਰਫ ਨਦਰ ਦੇ ਨਾਲ ਪਾਇਆ ਜਾਂਦਾ। ਸਤਿਗੁਰਾਂ ਨੇ ਇੱਕ ਬਚਨ ਕੀਤਾ, ਇੱਕ ਹੋਰ ਬਚਨ ਅਸੀਂ ਅਖੀਰ ਵਾਲਾ ਲੈਂਦੇ ਹਾਂ ਜਪਜੀ ਸਾਹਿਬ ਦਾ। ਮੇਰੀ ਸਿਰਫ ਅਰਜ਼ ਹੈ ਜੀ, ਨਦਰ, ਉਸ ਦੀ ਬਖਸ਼ਿਸ਼, ਉਹਦੀ ਰਹਿਮਤ। ਹਜ਼ੂਰ ਦਾ ਇਹ ਬਚਨ ਹੈ। ਤੁਸੀਂ ਇੱਕ ਤਾਂ ਇਸ ਤੋਂ ਅਗਲੀ ਪੌੜੀ ਵੀ ਆਈ ਜੀ, ਆਖਣ ਜੋਰ ਚੁੱਪੈ ਨਾ ਜੋਰ, ਜੋਰ ਨਾ ਮੰਗਨ ਦੇਰ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲ ਮਨਸੂਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁੱਟੈ ਸੰਸਾਰ। ਕੋਈ ਬੰਦਾ ਛੁੱਟ ਸਕਦਾ ਤਾਕਤ ਨਾਲ ਹਉਮੈ ਤੋਂ, ਵਾਸਨਾ ਤੋਂ? ਮਹਾਰਾਜ ਕਹਿੰਦੇ ਜਿਸ ਹੱਥ ਜੋਰ ਕਰ ਵੇਖੈ ਸੋਈ, ਜਿਹਦੇ ਹੱਥ 'ਚ ਤਾਕਤ ਹੈ ਵਾਹਿਗੁਰੂ ਹੀ ਕਰਦਾ ਸਭ ਕੁਝ। ਅਸੀਂ ਇੱਕ 38ਵੀਂ ਜਬ ਪੌੜੀ ਜਿਹੜੀ ਪੜ੍ਹਦੇ ਹਾਂ, ਮੈਂ ਕਹਿੰਦਾ ਉਹਨਾਂ ਜਪਜੀ ਸਾਹਿਬ ਦੀ 38ਵੀਂ ਪੌੜੀ ਦੀ ਸਮਾਪਤੀ ਨਦਰ ਤੇ ਹੈ, ਦਾਅਵੇ ਤੇ ਨਹੀਂ। ਜਤ ਪਹਾਰਾ, ਮੈਂ ਥੋੜ੍ਹੇ ਜਿਹੇ ਬਚਨ ਇਹ ਚੋਂ ਲੈ ਲੈਣ ਜੀ ਵੀ ਗੱਲ ਮਨ ਨੂੰ ਸਮਝਾਉਣ ਲਈ। ਆਚਰਣ ਦੀ ਭੱਠੀ, ਧੀਰਜ, ਸੁਨਿਆਰ, ਸਾਰੇ ਦੈਵੀ ਗੁਣ ਨੇ ਜੀ। ਉਦਾਹਰਨ ਸੋਨਾ ਘੜਨ ਦੀ, ਪਰ ਰਹਿਣ ਤਾਂ ਸਪਿਰਚੁਅਲ ਗੁਣ ਨਾ। ਜਤ ਪਹਾਰਾ ਧੀਰਜ ਸੁਨਿਆਰ, ਐਰਨ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪ ਤਾਉ ਭਾਂਡਾ ਭਾਉ, ਅੰਮ੍ਰਿਤ ਤਿਤ ਢਾਲ ਘੜੀਐ ਸ਼ਬਦ। ਸ਼ਬਦ ਅਰਥ ਮਨ, ਜੀਵਨ, ਕਰੈਕਟਰ। ਸ਼ਬਦ ਘੜਿਆ ਜਾਂਦਾ ਇਹ ਸੱਤ ਗੁਣ ਹੋਣ ਤਾਂ, ਆਚਰਣ ਹੋਵੇ, ਧੀਰਜ ਹੋਵੇ, ਅਡੋਲਤਾ ਹੋਵੇ। ਐਰਨ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪ ਤਾਉ ਭਾਂਡਾ ਭਾਉ, ਅੰਮ੍ਰਿਤ ਤਿਤ ਢਾਲ ਘੜੀਐ ਸ਼ਬਦ ਸੱਚੀ ਟਕਸਾਲ। ਮਹਾਰਾਜ ਇਹ ਕੰਮ ਉਦਮ ਨਾਲ ਹੋਵੇਗਾ? ਕਹਿੰਦੇ ਨਾ। ਜਿਨ ਕੋ ਨਦਰ ਕਰਮ ਤਿਨ ਕਾਰ, ਜਿਸ ਉੱਤੇ ਪਰਮਾਤਮਾ ਦੀ ਨਦਰੇ ਕਰਮ ਹੈ, ਜਿਹਦੇ ਉੱਤੇ ਉਹਦੀ ਬਖਸ਼ਿਸ਼ ਹੈ, ਜਿਹਦੇ ਉੱਤੇ ਉਹਦੀ ਕਿਰਪਾ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ, ਉਸ ਨਾਲ ਉਹ ਨਿਹਾਲ ਹੋ ਜਾਂਦਾ। ਇੱਥੋਂ ਤੱਕ ਗੁਰਮੁਖੋ ਆਨੰਦ ਸਾਹਿਬ ਚ ਰੋਜ਼ ਪੜ੍ਹਦੇ ਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਮੈਂ ਇਹ ਸਾਰੀ ਬੇਨਤੀ ਤਾਂ ਇਸ ਕਰਕੇ ਕਰ ਰਿਹਾ, ਇਹ ਨਿਮਰਤਾ ਭਰੇ ਬੋਲ ਨੇ, ਸਾਡੇ 'ਚ ਕੋਈ ਸ਼ਕਤੀ ਨਹੀਂ, ਅਸੀਂ ਨਹੀਂ ਸੇਵਾਦਾਰ ਬਣ ਸਕਦੇ, ਅਸੀਂ ਨਹੀਂ ਸਿਮਰਨ ਕਰ ਸਕਦੇ, ਅਸੀਂ ਨਹੀਂ ਬੰਦਗੀ ਕਰ ਸਕਦੇ ਆਪਣੇ ਉਦਮ ਨਾਲ, ਤੇਰੀ ਕਿਰਪਾ ਨਾਲ। ਇਹ ਬਚਨ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਇੱਥੋਂ ਤੱਕ ਦਾ ਕਰਮ ਹੋ ਗਿਆ। ਆਓ ਵੀ ਸਿੱਖੋ, ਆਪਾਂ ਵੀ ਕਹਿੰਦੇ ਆਓ ਕੀਰਤਨ ਸੁਣੋ ਜੀ, ਕਥਾ ਸੁਣੋ ਜੀ, ਪਾਠ ਕਰੋ ਜੀ। ਹੁਣ ਅਗਲੀ ਗੱਲ ਹੈ, ਉਦਮ ਨਾਲ ਬੋਲ ਤਾਂ ਲਿਆ, ਕਿ ਉਦਮ ਨਾਲ ਅੰਦਰ ਧੁਰ ਵਸ ਜਾਏਗਾ? ਮਹਾਰਾਜ ਜੀ ਨੇ ਕਿਹਾ ਨਹੀਂ। ਜਿਨ ਕੋ ਨਦਰ ਕਰਮ ਹੋਵੇ, ਫਿਰ ਉੱਤੇ ਬਖਸ਼ਿਸ਼ ਆ ਗਈ। ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ, ਉਹਨਾਂ ਦੇ ਹਿਰਦੇ ਵੀ ਸਮਾ ਜਾਂਦੀ ਹੈ ਜਿਹਦੇ ਉੱਤੇ ਕਰਤੇ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੋ ਜਾਏ।